ਕੀ ਡੇ ਕਰਦੇ ਜੀ? ਕੀ ਕਰਦੇ ਬਾਬੇ ਜੀ?
ਅੱਜ ਇਹਨਾਂ ਨੂੰ ਘੱਟ ਤੋਂ ਘੱਟ ਵੀ ਹੋ ਗਿਆ ਇੱਕ, ਆਹ ਦੋ ਤੇ ਆਹ ਤਿੰਨ। ਇਹ ਬੰਦੇ ਡੇਲੀ ਸਮਾਨ ਲਾਉਂਦੇ ਸੀ ਸਾਨੂੰ।
ਮੈਂ ਇਹ ਸਮਾਨ ਵਾਲੇ ਨਹੀਂ ਬੰਦੇ।
ਬਾਣੇ ਤੁਸੀਂ ਪਾਏ ਆ, ਸ਼ਰਮ ਕਰੋ।
ਚੰਗੇ ਭਲੇ ਸੀ, ਹੈਂ? ਚੰਗੇ ਭਲੇ ਸੀ, ਬਾਣੇ ਪਾਏ ਆ।
ਇੱਥੇ ਤੁਸੀਂ ਆ ਬੰਦ ਕਮਰੇ, ਇੱਥੇ ਕੋਠੀ ਤੁਸੀਂ ਅੰਦਰ ਕੀ ਕਰਦੇ ਹੋ? ਇੱਥੇ ਕੀ ਹੈ?
ਕੋਠੀ ਦੀ ਕਰਦੇ।
ਓਏ, ਆਹ ਨਾ ਤਿਆਰ।
ਕੀ ਵੇਖਣਾ ਆ?
ਮੁੰਡੇ ਨੂੰ ਵੇਖਣਾ ਹੈ।
ਕਿਹੜੇ ਮੁੰਡੇ ਨੂੰ?
ਸ਼ਰਮ ਕਰ ਲਓ, ਦਾੜ੍ਹੀਆਂ ਚਿੱਟੀਆਂ ਤੁਹਾਡੀਆਂ ਤੇ ਅਕਲ ਨੂੰ ਹੱਥ ਮਾਰੋ।
ਤੁਹਾਡੇ ਮੋਟਰਸਾਈਕਲ ਦੀ ਮੈਂ ਬਣਾਈ ਆ, ਜਿਹੜੇ ਤੇ ਡੇਰੇ ਤੇ।
ਨਹੀਂ, ਜੇ ਤੁਹਾਡੇ ਹੁਣੇ ਜੇਬ ਚੋਂ ਪੱਲੀ।
ਹੁਣੇ ਜੇ ਅਸੀਂ ਤਲਾਸ਼ੀ ਕਰ ਲਈ ਨਾ।
ਤੇ ਦੱਸੋ ਕੀ ਕਰੋਗੇ ਜੇ ਹੁਣੇ ਤੁਹਾਡੇ
ਗੱਲ ਤੇ ਮੇਨ ਆ ਗਈ ਜਦੋਂ ਗੱਲ ਦਾੜ੍ਹੀਆਂ ਤੇ ਵੇਖ ਲਾ।
ਹੈਂ?
ਕੀ ਇਹ, ਤੁਸੀਂ ਕੀ ਕੰਮ ਕਰਦੇ ਜੇ?
ਹਾਂ, ਇੱਥੇ ਕੀ ਹੈ?
ਆ ਭਾ ਤੇ ਬਾਬਾ, ਤੁਸੀਂ ਦੋਵੇਂ ਜਾਣੇ ਨਾ, ਤੁਹਾਡਾ ਡੇਲੀ ਗੇੜਾ ਇੱਥੇ ਵੱਜਣ ਡਿਆ, ਡੇਲੀ। ਇੱਕ ਅੱਧਾ ਦਿਨ ਛੱਡ।
ਕਿਹੜਾ ਪਿੰਡ, ਕਿਹੜਾ ਆਪਣਾ?
ਅੱਧਾ ਦਿਨ ਛੱਡ ਕੇ।
ਕਾਲੀ।
ਹੈਂ?
ਕਾਲੀ।
ਕਿਹੜਾ?
ਕਾਲੀ।
ਤੇਰਾ ਬਾਪੂ ਕਿਹੜਾ ਪਿੰਡ ਹੈ?
ਭਿੰਡੀਆਂ।
ਹੈਂ?
ਭਿੰਡੀਆਂ ਕੜਿਆਲ।
ਭਿੰਡੀਆਂ ਕਿਹੜੀਆਂ?
ਆਹ ਇੱਧਰ ਰੋਟੀਆਂ ਲੱਗੇ।
ਕੀ ਨਾਂ ਆਪਣਾ?
ਬਲਜੀਤ।
ਹੈਂ?
ਬਲਜੀਤ।
ਤੇਰਾ ਕੀ ਨਾਂ?
ਮੁਖਤਾਰ ਸਿੰਘ।
ਤੇ ਤੇਰਾ ਕੀ ਨਾਮ ਬਾਪੂ?
ਗੁਰਮਿੰਦਰ।
ਹੈਂ?
ਗੁਰਮਿੰਦਰ।
ਪਿੰਡ ਕਿਹੜਾ?
ਕੜਿਆਲ।
ਕੀ ਲੈਣ ਆਉਂਦਾ ਇੱਥੇ?
ਚੰਗੇ ਭਲੇ ਤੁਸੀਂ ਕੀ ਧੀਆਂ ਪੁੱਤਾਂ ਨੂੰ ਬੰਦ ਹੋਏ।
ਆਹ ਗੱਲ ਤੇ
ਉਹਨਾਂ ਆਖਣ ਡਿਆ ਵੀ ਉਹਦਾ ਦਸਤਾਰ ਬੰਨ੍ਹਣੀ, ਦਸਤਾਰ।
ਮੈਂ ਇਹਨਾਂ ਨਾਲ ਬੈਠ ਕੇ।